नजायज बंदा ने पलां तबाक तबाह करता कर ने दसिया कि मैं नहीं मारिया उदो इंज ने किया पर कहती है कि फोटोग्राफर सब पता है जबकि ये दोनों एड सी असी दोनों ने मारिया आशिक नाल मिल पत्नी ने पति दे कटे सा मैं कह आई है मैं पूछा मैं, मैं क्या मनी कितने गया ਕੰਦੇ ਉਹਨਾਂ ਉਦੋਂ ਨਾਲ ਲੱ تین ਮੁੰਡੇ ਉਹਨੂੰ ਲੈ ਗਏ ਮੈਂ ਕਿਹੜੇ ਮੁੰਡੇ ਮੈਂ ਤਾਂ ਸਾਡੇ ਘਰ ਤਾਂ ਕੋਈ ਮੁੰਡਾ ਹੀ ਨਹੀਂ ਆਇਆ ਰੋਂਦੇ ਕੁਰਲੋਂ ਦੇ ਪਰਿਵਾਰ ਦਾ ਨਹੀਂ ਦੇਖ ਹੁੰਦਾ ਹਾਲ ਸਾਨੂੰ ਇਹਦੀ ਵਾਈਫ ਦੇ ਥਰੂ ਵੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਂ ਨਾਲ ਚਲਾ ਗਿਆ ਹੈ ਠੀਕ ਹੈ ਅਗਲੇ ਦਿਨ ਸਾਨੂੰ ਜ ਰਾਤ ਤੱਕ ਉਹ ਬੱਚਾ ਆਇਆ ਨਹੀਂ ਜੀ ਤਾਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਗਲਾ ਕੋੜ ਕੇ ਉਤਾਰਿਆ ਮੋਤੇ ਕਾਟ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਲੰਨੂ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਪਰ ਉਹ ਤਾਂ ਅੱਜ ਦੋ ਕੈਮਰਿਆਂ ਕੁਮਰਿਆਂ ਤੇ ਜਾਂ ਪੁਲਿਸ ਵਾਲੇ ਆਏ ਸਾਨੂੰ ਫੇਰ ਪਤਾ ਲੱਗਾ ਫੇਰ ਮੇਰੀਆਂ ਬੇਟੀਆਂ ਕਿੱਦੀਆਂ ਮਮਾ ਮੁੰਨੀ ਨੂੰ ਮਾਰ ਦਿੱਤਾ ਗਿਆ ਉਹਦੇ ਆਸ਼ਿਕ ਨੇ ਦੁਨਣਾ ਨੇ ਰਲ ਕੇ ਮਾਰਿਆ ਦੇਖੋ ਆਸ਼ਿਕ ਨਾਲ ਮਿਲ ਕੇ ਨਹਿਰ ਕੰਡੇ ਕਿਹੜੇ ਹਾਲਾਤਾਂ ਚ ਸੁੱਟੀ ਲਾਸ਼ ਪਤਨੀ ਅਤੇ ਆਸ਼ਿਕ ਨੂੰ ਪੁਲਿਸ ਨੇ ਕਾਰ ਲਿਆ ਕਾਬੂ ਦੱਸੀ ਸਾਰੀ ਸਚਾਈ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨ ਜਿਹੜੇ ਆ ਆਪਣੇ ਕਰਦੇ ਹੀ ਬਾਾਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਨ ਰੋਡ ਦਾ ਰਹਿਣ ਵਾਲਾ ਉਸ ਦੇ ਨਾਲ ਹੋ ਗਿਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ ਏਵਨ ਮੀਡੀਆ ਮਿਆਸ਼ੂਦੀਪ ਕੌਰ ਅੰਮ੍ਰਿਤਸਰ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਪਰਿਵਾਰ ਦਾ ਇੱਕ ਹੀ ਪਲ ਚ ਸੁੱਖ ਚੈਨ ਤਬਾਹ ਕਰ ਦਿੱਤਾ ਗਿਆ ਪਤਨੀ ਦੇ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਪਤੀ ਨੂੰ ਹੀ ਮੌਤੇ ਘਾਟ ਉਤਾਰ ਦਿੱਤਾ ਗਿਆ ਜੀ ਹਾਂ ਇਸ ਹੈਵਨ ਪਤਨੀ ਵੱਲੋਂ ਆਪਣੇ ਹੀ ਪਤੀ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਇਸ ਹਵਾਨ ਪਤਨੀ ਨੇ ਪਤੀ ਦੇ ਖਿਲਾਫ ਸਾਜ਼ਿਸ਼ ਰਚ ਕੇ ਉਸ ਦਾ ਖਾਤਮਾ ਕਰ ਦਿੱਤਾ ਗਿਆ ਪਰਿਵਾਰ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਸਾਡੇ ਘਰ ਦਾ ਚਿਰਾਗ ਬੁੱਝ ਜਾਵੇਗਾ ਮਾਮਲਾ ਥਾਣਾ ਹਕੀਮਾ ਦੇ ਭਗਤਾ ਵਾਲੇ ਇਲਾਕੇ ਦੇ ਅਧੀਨ ਆਉਂਦਾ ਜਿੱਥੇ ਕਿ ਪਤਨੀ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਪਤੀ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਜੀ ਹਾਂ ਉਸ ਦੇ ਵੱਲੋਂ ਹੀ ਸਾਰੀ ਸਾਜ਼ਿਸ਼ ਰਚੀ ਗਈ ਹੈ ਤੇ ਪਤੀ ਦਾ ਗਲਾ ਘੋਟ ਕੇ ਉਸ ਨੂੰ ਮੌਤੇ ਘਾਟ ਉਤਾਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਆਪ ਹੀ ਆਪਣੇ ਪਤੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਹੈ ਥਾਣੇ ਦਿੰਦੀ ਹੈ ਪਰ ਪਰਿਵਾਰ ਨੂੰ ਜਿਹੜਾ ਉਸ ਦੀ ਪਤਨੀ ਤੇ ਸ਼ੱਕ ਹੁੰਦਾ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਇਹ ਕੱਲੀ ਇਸ ਤਰ੍ਹਾਂ ਦੀ ਹਰਕਤ ਨਹੀਂ ਕਰ ਸਕਦੀ ਇਸ ਦੇ ਨਾਲ ਹੋਰ ਵੀ ਜਿਹੜੇ ਲੋਕ ਸ਼ਾਮਲ ਨੇ ਉਹਨਾਂ ਦੇ ਉੱਪਰ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਵੀ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਇਸ ਪੂਰੇ ਮਾਮਲੇ ਤੇ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ ਹੈ ਜਾਂਚ ਤੋਂ ਬਾਅਦ ਇਹ ਵੱਡੇ ਖੁਲਾਸੇ ਹੋਏ ਨੇ ਕਿ ਨਜਾਇਜ਼ ਸਬੰਧਾਂ ਦੇ ਕਾਰਨ ਪਤਨੀ ਨੇ ਆਪਣੇ ਹੀ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜੀ ਹਾਂ ਆਪਣੇ ਆਸ਼ਿਕ ਨਾਲ ਮਿਲ ਕੇ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਉਸ ਦਾ ਆਸ਼ਿਕ ਸਾਹਮਣੇ ਘਰ ਦੇ ਰਹਿਣ ਵਾਲਾ ਫੋਟੋਗ੍ਰਾਫਰ ਹੀ ਦੱਸਿਆ ਜਾ ਰਿਹਾ ਜਿਸ ਦੇ ਵੱਲੋਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰ ਨੇ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਹ ਸਿਰਫ ਦੋ ਲੋਕਾਂ ਦਾ ਕੰਮ ਨਹੀਂ ਇਸ ਦੇ ਵਿੱਚ ਹੋਰ ਵੀ ਜਿਹੜੇ ਲੋਕ ਨੇ ਸ਼ਾਮਿਲ ਨੇ ਉਹਨਾਂ ਨੂੰ ਵੀ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਤਾਂ ਜੋ ਸਾਡੇ ਪੁੱਤ ਨੂੰ ਇਨਸਾਫ ਮਿਲ ਸਕੇ ਸਾਨੂੰ ਨਹੀਂ ਪਤਾ ਸੀ ਕਿ ਸਾਡੇ ਘਰ ਦਾ ਜਿਹੜਾ ਚਿਰਾਗ ਐਵੇਂ ਬੁਝੇਗਾ ਕਿ ਉਸਦੀ ਹੀ ਪਤਨੀ ਉਸ ਨੂੰ ਮੌਦੇ ਘਟ ਉਤਾਰ ਦੇਵੇਗੀ ਇਸ ਪੂਰੇ ਮਾਮਲੇ ਤੇ ਪੀੜਿਤ ਪਰਿਵਾਰ ਤੇ ਏਡੀਸੀਪੀ ਦਾ ਕੀ ਕਿੜਾ ਆਉ ਆਫਿਸ ਨਾ ਦੀਨਿਆ ਤੁਹਾਨੂੰ ਕੀ ਲਾ ਬੀਰ ਦੇ ਸਿਸਟਰ ਤੇ ਕੀ ਹੋਇਆ ਤੁਸੀਂ ਸਰ ਮੈਮ ਅਨੇ ਮੇਰੇ ਮਮਾ ਦਾ ਕਾਲ ਆਇਆ ਮੈਨੂੰ ਫੋਨੇ 3 ਵਜੇ ਤੇ 3 ਮੈਂ ਜਦੋਂ ਇੱਥੇ ਆ ਗਈ ਤੇ ਮੇਰੇ ਮਦਰ ਬਾਹਰ ਬੈਠੇ ਸੀ ਤੇ ਮੈਂ ਪੁੱਛਿਆ ਮਮਾ ਬ੍ਰਦਰ ਆ ਗਿਆ ਕਹਿੰਦੇ ਨਹੀਂ ਆਇਆ ਮੈਂ ਸਿੱਧਾ ਆਪਣੇ ਬ੍ਰਦਰ ਕਾਰ ਗਈ ਇਹਨੂੰ ਨਾਲ ਲੈ ਕੇ ਸਾਰੇ ਮੈਂ ਕੈਮਰੇ ਚੈੱਕ ਕੀਤੇ ਔਰ ਜਿੱਥੋਂ ਜਿੱਥੋਂ ਤੱਕ ਨੇ ਮੈਨੂੰ ਦੱਸਿਆ ਕਿ ਤਿੰਨ ਮੁੰਡੇ ਸੀ ਦੋ ਮੁੰਨੇ ਸੀ ਇੱਕ ਸਰਦਾਰ ਸੀ ਕਿਨੇ ਦੱਸਿਆ ਸੀ ਤੁਹਾਨੂੰ ਐਡੀ ਵਾਈਫ ਨੇ ਤੇ ਅਸੀਂ ਸਾਰੇ ਕੈਮਰੇ ਚੈੱਕ ਕਰ ਲਏ ਜਿੱਥੋਂ ਤੱਕ ਕਿ ਕੋਈ ਬਾਈਕ ਤੇ ਨਹੀਂ ਆਇਆ ਕੋਈ ਤਿੰਨ ਮੁੰਡੇ ਨਹੀਂ ਸੀ ਆਏ ਪਰ ਆ ਸਭ ਛੁੱਟ ਸੀ ਤੇ ਜਿੱਦਾਂ ਜੀ ਤੁਸੀਂ ਕਹਿ ਰਹੇ ਹੋ ਕਿ ਉਹ ਮਾਰਿਆ ਗਿਆ ਜਾਂ ਜਿਹੜਾ ਵੀ ਕਹਿ ਰਹੇ ਕਿ ਤੈਨੂੰ ਮੁੰਡੇ ਸੀ ਬਾਈਕ ਤੇ ਸੀ ਕਿਸੇ ਦਾ ਸ਼ੱਕ ਕਰ ਗਏ ਤੁਹਾਨੂੰ ਉਹਨਾਂ ਦੇ ਵਿੱਚੋਂ ਉਸ ਟਾਈਮ ਮੈਨੂੰ ਇਹ ਰੇਤ ਸ਼ਾਕ ਸੀ ਤੇ ਇੱਕ ਸਾਹਮਣੇ ਫੋਟੋਗ੍ਰਾਫਰ ਤੇ ਸ਼ਾਕ ਸੀ ਇਹ ਬਾਤ ਜੋ ਕਿਦ ਦੇ ਪਤਾ ਲੱਗਾ ਕਿ ਉਹਨਾਂ ਦੀ ਡੈਥ ਹੋ ਗਈ ਬਾਜ ਨੇ ਖੁਦ ਦੀ ਦੱਸਿਆ ਐਂਡ ਵਾਈਫ ਨੇ ਖੁਦ ਇੰਟਰੋਗੁਰੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਨਾ ਉਦੋਂ ਐਨੇ ਦੱਸਿਆ ਕਿ ਮੈਂ ਨਹੀਂ ਮਾਰਿਆ ਉਦੋਂ ਇੰਜ ਨੇ ਕਿਹਾ ਕਹਿੰਦੀ ਹੈ ਕਿ ਫੋਟੋਗ੍ਰਾਫਰ ਨੂੰ ਸਭ ਪਤਾ ਹੈ ਜਦਕਿ ਇਹ ਦੋਨੋਂ ਐਡ ਸੀ ਅਸੀਂ ਦੋਨਾਂ ਨੇ ਮਾਰਿਆ ਅੱਛਾ ਜਦ ਬੱਡ ਬੋਡੀ ਕਿਥੋਂ ਦਾ ਲੋਕ ਮਿਲ ਸੀ ਬਾਅਦ ਕਿ ਪੁਲਿਸ ਨੂੰ ਕਿੱਥੇ ਸਿਆਉਣਾ ਨੇ ਹਾਂਜੀ ਖਾਲੜਾ ਦੇ ਕੋਲ ਮਿਲੀ ਜਾ ਕੇ ਪਾਕਿਸਤਾਨ ਬਾਰਡਰ ਦੇ ਕੋਲ ਮਾਤਾਈ ਕੀ ਨਾਮ ਹੀ ਆਪਣਾ ਜੀਰਾਂ ਨਹੀਂ ਤੇ ਕੀ ਗੱਲ ਹੋਈ ਗੱਲ ਮੈਂ ਨਾ ਮੇਰੇ ਦੋ ਟਾਈਮ ਵੀ ਨਹੀਂ ਹੋ ਗਿਆ ਸਰਦਰੀ ਹੋਈ ਹੋਈ ਆਰ ਮੇਰਾ ਬੇਟਾ ਕੰਨਾ ਮੰਮੀ ਤੁਸੀਂ ਕਿਤੇ ਮੱਤਾਂ ਨਹੀਂ ਦੇ ਕੇ ਆਜ ਬਾਬਾ ਲਾਲ ਦੇ ਜਨਮਤਾਂ ਦੇ ਜਾਣਾ ਮੈਂ ਕਿਹਾ ਮੰਨੀ 6:30 ਹੋ ਗਏ 8:30 ਵਜੇ ਭੋਗ ਪੈ ਜਾਂਦਾ ਫਿਰ ਸੁਣਵਾ ਕੰਨਾ ਨਹੀਂ ਮੈਂ ਛੱਡ ਗਿਆ ਨਾ ਮੈਨੂੰ ਛੱਡਣ ਚੱਲਾ ਗਿਆ ਉਹ ਉੱਥੇ ਮੈਂ ਸਾਥ ਸੰ ਸੁਣੀਆ ਮੈਂ ਇਹ ਮੈਨੂੰ ਕੰਦਾ ਸੀ 8:30 ਵਜੇ ਆ ਕੇ ਮੈਂ ਤੁਹਾਨੂੰ ਲੈ ਜਾਵਾਂਗਾ ਨਹੀਂ ਪਹੁੰਚਿਆ ਮੇਰੇ ਜਾਨ ਤੂੰ 15 ਮਿੰਟ ਬਾਅਦ ਜੇ ਤੂੰ ਮੈਨੂੰ 7:30 ਵਜੇ ਛੱਡ ਕੇ ਆਪਣੀ ਬੇਟੀ ਲੈ ਗਿਆ ਛੋਪੀ ਦੀਏ ਤਿੰਨ ਬਚਾਲਦੀ ਉਹਨੂੰ ਮੱਥਾ ਟਿਕਾਇਆ ਆਪ ਦੇ ਕੇ ਸ਼ਾਇਦ ਉਹ ਉੱਥੇ ਕੈਮਰਿਆਂ 'ਚ ਵੀ ਆਇਆ ਹੋਵੇ ਬਾਬਾ ਲਾਲ ਦੀ ਫੋਰੀਆਂ ਵਾਲੇ ਬਾਜ਼ਾਰ ਤੇ ਮੈਨੂੰ ਮੇਰੇ ਬੇਟੀ ਦਾ ਬੇਟਾ ਉਹ ਛੱਡ ਗਏ ਮੈਂ ਘਰ ਆਈਏ ਮੈਂ ਪੁੱਛਿਆ ਮੈਂ ਕਿਹਾ ਮਨੀ ਕਿੱਥੇ ਗਿਆ ਕਹਿੰਦੇ ਉਹਨੂੰ ਉਹਦੇ ਨਾਲ ਨਾ ਤਿੰਨ ਮੁੰਡੇ ਉਹਨੂੰ ਲੈ ਗਏ ਮੈਂ ਕਿਹੜੇ ਮੁੰਡੇ ਮੈਂ ਕਿਹਾ ਸਾਡੇ ਘਰ ਕੋਈ ਮੁੰਡਾ ਹੀ ਨਹੀਂ ਆਇਆ ਕਹਿੰਦੇ ਨਹੀਂ ਤਿੰਨ ਆਏ ਸੀ ਬਾਹਰੋਂ ਮੈਂ ਕਿਹਾ ਤੂੰ ਵੇਖੇ ਕੰਤੇ ਹਾਂ ਮੈਂ ਵੇਖੀ ਤਾਂ ਸੀ ਲੇਕਿਨ ਉਹ ਮੈਨੂੰ ਕਹਿੰਦੇ ਅੰਦਰ ਚਲ ਜਾ ਅੰਦਰ ਚਲ ਜਾ ਮੈਨੂੰ ਗੁੰਮਰਾਹ ਕਰਤਾ ਉਹਨਾਂ ਨੇ ਮੈਂ ਘਰ ਆ ਗਈ ਬੈਠੇ ਉਸੇ ਵੇਲੇ ਅੰਦਰ ਆਈ ਆ ਮੈਨੂੰ ਚੈਨ ਨਹੀਂ ਪਿਆ ਵੀ ਮਨੀ ਚਲਾ ਕਿੱਥੇ ਗਿਆ ਵੀ ਐਕਟਰਮ ਨਹੀਂ ਹੈਗੀ ਬਾਹਰ ਉਹਨਾਂ ਨੇ ਉੱਪਰ ਸਭ ਕੁਝ ਕਰਤਾ ਸੀ ਮੇਰੇ ਆ ਮੈਨੂੰ ਤਾਂ ਬਾਅਦ ਚ ਪਤਾ ਲੱਗਾ ਕਿ ਨਹੀਂ ਮੇਂ ਮਨੀ ਮਾਰਦਾ ਨਾ ਰਹੇ ਤੇ ਨੂੰ ਪਤਾ ਲਾਗੇ ਮੈਂ ਰੋਂਦੀ ਸੀ ਮੈਂ ਕਿਹਾ ਮੈਨੂੰ ਨਾ ਕਰੀ ਨਹੀਂ ਮੈਂ ਰੋਂਦੀ ਨਹੀਂ ਕੋਧਰਾ ਮੈਨੂੰ ਐ ਹੋਈ ਸ਼ੱਕ ਪੈਂਦਾ ਸੀ ਮੈਂ ਕਿ ਮਨੀ ਨੂੰ ਮਾਰ ਦਿੱਤਾ ਕਿਸੇ ਨੇ ਕੋਈ ਮੁੰਡਾ ਆਇਆ ਹੁੰਦਾ ਕਿ ਮੇਰੇ ਚੰਦਾ ਕੋਈ ਥੋੜਾ ਸ਼ੱਕ ਪੈਂਦਾ ਸੀ ਮੈਨੂੰ ਫਿਰ ਇਹਨੂੰ ਉੱਥੇ ਥਾਣੇ ਵੀ ਬੁਲਾਇਆ ਉਹਨਾਂ ਨੇ ਵੀ ਇਹੋ ਗਿਆ ਕਿ ਅੰਦਰ ਮੈਂ ਤਾਂ ਸ਼ੱਕ ਹੀ ਤੁਸੀਂ ਲੱਗਦੇ ਇਹ ਜਦੋਂ ਉਸੇ ਜਿੱਤਾਨੀ ਤੇ ਆਰੇ ਉਹਨਾਂ ਨੂੰ ਮਾਰ ਦਿੱਤਾ ਗਿਆ ਤੇ ਉਦੋਂ ਰਾਤ ਪੁਲਿਸ ਨੂੰ ਬੁਲਾ ਕੇ ਚੁੱਕੀ ਗਈ ਹੈ ਬਿੱਟੇ ਪੁਰਸ਼ ਵੱਲੋਂ ਪਾਰਵਾਈ ਅਗਲੇ ਦਿਨ ਅਸੀਂ ਰਿਪੋਰਟ ਦਿੱਤੀ ਕਿਉਂਕਿ ਮੈਂ ਕਿਸੇ ਨੂੰ ਨੂੰ ਇਹ ਨਹੀਂ ਸੀ ਪਤਾ ਕਿ ਇਹਨੂੰ ਮਾਰ ਦਿੱਤਾ ਹੈ ਪਰ ਉਹ ਤਾਂ ਜਦੋਂ ਕੈਮਰਿਆਂ ਕੁਮਰਿਆਂ ਤੇ ਜਾਂ ਪੁਲਿਸ ਵਾਲੇ ਆਏ ਸਾਨੂੰ ਫਿਰ ਪਤਾ ਲੱਗਾ ਫਿਰ ਮੇਰੀਆਂ ਬੇਟੀਆਂ ਕਹਿੰਦੀਆਂ ਮम्मा ਮਨੀ ਨੂੰ ਮਾਰ ਦਿੱਤਾ ਗਿਆ ਉਹ ਤੇ ਆ ਛਕ ਨੇ ਦੁਨਣਾ ਨੈਰਲ ਕੇ ਮਾਰਿਆ ਸੁਣੋ ਕਾਰਵਾਈ ਹੋ ਜਾਰੀ ਸੀ ਹਣ ਮੇਰੇ ਨਾਲ ਤਾਂ ਜੋ ਬੀਤ ਗਈ ਬੀਤ ਗਈ ਉਹਨੇ ਵਾਪਸ ਤਾਂ ਹੁਣਾਣਾ ਨਹੀਂ ਲੇਕਿਨ ਇਹ ਮੈਨੂੰ ਨਜ਼ਰ ਆਣ ਠੀਕ ਹਾਂਜੀ ਮੈਂ ਕੀ ਨਾਮ ਹੈ ਆਪਕਾ ਮੀਤੂ ਸ਼ਰਮਾ ਕੀ ਹੋਇਆ ਸੀ ਮੈਮ ਸਾਨੂੰ ਇਹਦੀ ਵਾਈਫ ਦੇ ਥਰੂ ਵੀ ਪਤਾ ਲੱਗਿਆ ਕਿ ਜਿਹੜਾ ਮੇਰਾ ਬ੍ਰਦਰ ਹੈ ਉਹਨੂੰ ਉਹਦੇ ਦੋਸਤ ਜਿਹੜੇ ਆ ਆਪਣੇ ਦੋਸਤਾਂ ਨਾਲ ਚਲਾ ਗਿਆ ਠੀਕ ਹੈ ਅਗਲੇ ਦਿਨ ਸਾਨੂੰ ਰਾਤ ਤੱਕ ਉਹ ਬੱਚਾ ਆਇਆ ਨਹੀਂ ਜਿੱਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਪਾਲ ਕਰਦੇ ਰਹੇ ਹਾਂ ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ ਅਸੀਂ ਉਹਦੇ ਹਿਸਾਬ ਨਾਲ ਪਾਲ ਕਰੀਗੇ ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ ਫਿਰ ਜਿਹੜੇ ਸੀਸੀਟੀਵੀ ਸੀ ਕੁਝ ਸਬੂਤ ਉਹਨਾਂ ਤੋਂ حاصل ਹੋਏ ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰਦੀ ਹੈ ਠੀਕ ਹੈ ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੋਲੀ ਹੋਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਸ ਇਹਦੀ ਜਿਹੜੀ ਡੈੱਡ ਬੋਡੀ ਸੀ ਜਦੋਂ ਸਾਰਾ ਕੁਝ ਪ੍ਰੂਫ ਕਲੂ ਨਾ ਕਲੂ ਜੋੜਦੇ ਗਏ ਇਸ ਬੱਚੇ ਦੀ ਡੈੱਡ ਬੋਡੀ ਸਾਨੂੰ ਖਾਲੜਾ ਤੋਂ ਮਿਲੀ ਪਾਕਿਸਤਾਨ ਬਾਰਡਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ ਤੇ ਲੈ ਕੇ ਇਨਵੈਸਟੀਗੇਸ਼ਨ ਕੀਤੀ ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕੰਡ ਕੀਤਾ ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ ਸੋਨੂ ਸ਼ਰਮਾ ਫੋਟੋਗ੍ਰਾਫਰ ਹੈ ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ ਤੇ ਇੱਕ ਚੀਜ਼ ਦਾ ਕੀ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਕੀ ਜਿਹੜੀ ਪਾਕਿਸਤਾਨ ਬਾਰਡਰ ਦੇ ਕੋਲ ਕਿਧਰ ਮਿਲੀ ਹੈ ਕਿਉਂਕਿ ਤੁਹੀ ਨੇ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਾਣਿਆਂ ਦਾ ਕੰਮ ਨਹੀਂ ਹੋ ਸਕਦਾ ਬਿਲਕੁਲ ਬਿਲਕੁਲ 150% ਸ਼ੋਰ ਹੈ 6 ਫੋਟੋ ਦਾ ਸੀ ਮੇਰਾ ਭਰਾ ਉਸ ਨੂੰ ਕੱਲਾ ਬੰਦਾ ਉੱਤ ਇਹਨਾਂ ਨੇ ਜੇ ਜੇ ਕਹਿ ਰਹੀ ਇਹਦੇ ਕਹਿਣ ਅਨੁਸਾਰ ਜੇ ਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ ਇਹਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਤਾਰ ਸਕਦੇ ਥੱਲੇ ਇਹਦੇ ਵਿੱਚ ਹੋਰ ਵੀ ਬੜੇ ਜਾਨੇ ਇਨਵੋਲਵ ਹੋਏ ਉਹਨਾਂਗੇ ਸਾਡੀ ਰਿਕੁਐਸਟ ਹੈ ਪੁਲਿਸ ਵੀ ਇਸ ਦੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰਦੀ ਹੈ ਜਿਹੜੇ ਵੀ ਪਰਸਨ ਇਨਾ ਚ ਇਨਵੋਲਵ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੋ ਤਕਲੀਫ ਅਸੀਂ ਸਹਰੇ ਨਾ ਇਸ ਟਾਈਮ ਪਰਮਾਤਮਾ ਜਾਣਦਾ ਬਸ ਜਿਸ ਟਾਈਮ ਮੈਡਮ ਉਹਨਾਂ ਸਾਡੇ ਡੈਕਰਾ ਡੈਮਟਰ ਦੀ ਕਸ਼ਣ ਘਰ ਕੋਈ ਨਹੀਂ ਸੀਗਾ ਮੇਰੇ ਮਮਾ ਉੱਥੇ ਗਏ ਦੇ ਸੀ ਮੰਦਿਰੇ ਆਪ ਹੀ ਛੱਡ ਕੇ ਆਇਆ ਸੀ ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ ਇਹੀ ਉਹਦਾ ਕਾਰਨ ਬਣਿਆ ਸਰ ਜਦੋਂ ਆਪਾਂ ਪੁਲਿਸ ਸਟੇਸ਼ਨ ਸੀ ਡਿਵੀਜ਼ਨ ਚ ਗਏ ਆਪਾਂ ਗਲ ਵਾਲੀ ਗੇਟ ਉਹਨਾਂ ਨੇ ਸਾਨੂੰ ਸਾਡੇ ਨਾਲ ਬੜਾ ਵਧੀਆ ਕੋਆਪਰੇਟ ਕੀਤਾ ਉੱਥੋਂ ਦੇ ਐਸ ਐਚਓ ਮੈਮ ਨੇ ਮੈਮ ਰਜਵੰਤ ਕੌਰ ਨੇ ਬੇਸ਼ਕ ਉਹਨਾਂ ਦਾ ਏਰੀਆ ਨਹੀਂ ਸੀ ਇਹ ਵੀ ਉਹਨਾਂ ਨੂੰ ਇੱਥੇ ਆ ਕੇ ਪਤਾ ਲੱਗਾ ਪਰ ਫਿਰ ਵੀ ਉਹਨਾਂ ਨੇ ਸਾਡੀ ਕਿਸੇ ਤਰ੍ਹਾਂ ਨਾ ਕੋਈ ਕਮੀ ਨਹੀਂ ਰਹਿਣ ਦਿੱਤੀ ਇਨਵੈਸਟੀਗੇਸ਼ਨ 'ਚ ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਸ ਚੀਜ਼ 'ਚ ਅਸੀਂ ਉਹਨਾਂ ਦੇ ਇਸ ਚੀਜ਼ 'ਤੇ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਬਾਕੀ ਵੀ ਪੂਰੀ ਪੁਲਿਸ ਟੀਮ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਪਰ ਸਾਨੂੰ ਪੂਰਾ ਇਨਸਾਫ ਦਾ ਵਾਅਦਾ ਹਾਂਜੀ ਪਛ ਕੀ ਨਾਮ ਤੇ ਮੇਰਾ ਅਸ਼ੀਸ਼ ਸ਼ਰਮਾ ਆਸ਼ੂ ਨਾਮ ਆ ਮੇਰਾ ਕੀ ਕਰ ਬਈ ਸਨਾ ਮੇਰੇ ਤਾਏ ਦਾ ਲੜਕਾ ਮਨੀ ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ ਤੇ ਤਿੰਨ ਸਾਢੇ ਦਿਨ ਪਤਾ ਲੱਗਾ ਮੈਨੂੰ ਕਿ ਇਹ ਲਾਪਤਾ ਰਾਤ ਘਰ ਨਹੀਂ ਆ ਉਸ ਤੋਂ ਬਾਅਦ ਅਸੀਂ ਕੈਮਰੇ ਗੁਮਰੇ ਦੇਖਣ ਲੱਪੇ ਆ ਅਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ ਉਹ ਗੁਮਰਾਹ ਕਰ ਦੇ ਰੀ ਝੂਠ ਬੋਲੀ ਗਈ ਕਿ ਇਹ ਤਿੰਨ ਚਾਰ ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ ਉਹ ਬੰਦਾ ਪਹਿਲਾਂ ਚੱਲਿਆ ਜਿਹੜਾ ਆਇਆ ਸੀ ਹਾਂਜੀ ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਆ ਸੋਨੂ ਸ਼ਰਮਾ ਉਹ ਸੀਗਾ ਉਸ ਟਾਈਮ ਕਿਤੇ ਗਾ ਉਹ ਕੈਮਰੇਾਂ ਚ ਤੇ ਉਹਨੇ ਮੂੰਹ ਟੱਕਿਆ ਦਾ ਸੀਗਾ ਫਿਰ ਉਹਨੇ ਛੇ ਕੋਈ ਤੜਕੇ ਉੱਥੇ ਘੋ ਮੰਡੀ ਐਕਟੀਵਲ ਆ ਗਿਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ ਕੀ ਕੀ ਕਾਰਨ ਹੈ ਜਿਹੜਾ ਮਾਰਿਆ ਗਿਆ ਤੁਹਾਡੇ ਘਰਾਂ ਇਹ ਅਫੇਅਰ ਸੀਗਾ ਇਹਨਾਂ ਦਾ 3 ਕੋ ਸਾਲ ਤੋਂ ਚੱਲਦਾ ਪਿਆ ਸੀਗਾ ਕਿਹਨਾਂ ਦਾ ਮਨੀ ਸ਼ਰਮਾ ਦੀ ਵਾਈਫ ਦਾ ਦੇ ਸਾਹਮਣੇ ਫੋਟੋਗ੍ਰਾਫਰ ਦਾ ਤੁਹਾਨੂੰ ਕੁਝ ਪਤਾ ਲੱਗਾ ਕਿ ਸਹੀ ਅਥਾਰ ਦੇ ਨਾਲ ਮਾਰਿਆ ਗਿਆ ਜਾਂ ਨਹੀਂ ਹੈ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਜਾਂਦਾ ਸਿੱਧਾ ਗਲਾ ਹੀ ਦਬਾਇਆ ਕੁਝ ਨਹੀਂ ਪ੍ਰੋਪਰ ਬੋੜੀ ਬੋਡੀ ਪੋਸਟਮਾਰਟਮ ਪੋਸਟਮਾਰਟਮ ਹੋ ਰਿਹਾ ਬੋਰਡ ਮੀਟਿੰਗ ਬੈਠ ਰਹੀ ਹੈ ਉੱਥੇ ਤੇ ਫੇਅਰ ਬੋਡੀ ਰਿਸੀਵ ਕਰਾਂਗੇ ਆਪਾਂ। ਜਿਹੜੀ ਤਰੀਕ ਨੂੰ ਇੱਕ ਕੰਪਲੇਂਟ ਸਾਣਾ ਸੀ ਡਿਵੀਜ਼ਨ ਮਸਹੂਲ ਹੋਈ ਜਿਸ ਦੇ ਵਿੱਚ ਮਿੰਨੀ ਸ਼ਰਮਾ ਜਿਹੜੀ ਕਟੜਾ ਸਫੇਦ ਦੀ ਰਹਿਣ ਵਾਲੀ ਹੈ ਉਸਨੇ ਦੱਸਿਆ ਕਿ ਮੇਰਾ ਭਰਾ ਸ਼ਾਮ ਤੋਂ ਜਿਹੜਾ ਵਾ ਮਿਸਿੰਗ ਹੈ ਜਿਸ ਦੇ ਉੱਤੇ ਥਾਣਾ ਸੀ ਡਿਵੀਜ਼ਨ ਵੱਲੋਂ ਕਾਰਵਾਈ ਕਰਦੇ ਆ ਇਸ ਸਾਰੀ ਚੀਜ਼ ਨੂੰ ਇਨਵੈਸਟਿਗੇਟ ਕੀਤਾ ਗਿਆ। ਇਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਉਸ ਦਿਨ ਮਿਸਿੰਗ ਜਿਸ ਦੀ ਰਿਪੋਰਟ ਆਈ ਮੰਨੀ ਸ਼ਰਮਾ ਜਿਹੜਾ ਇਹ 2016 ਦਾ ਜਿਹੜਾ ਸ਼ਾਦੀ ਸ਼ਾਦੀशुदा ਸੀਗਾ ਇਸ ਦੀ ਸ਼ਾਦੀ ਜਿਹੜੀ ਆ ਉਹ ਰਜਨੀ ਨਾਂ ਦੀ ਲੜਕੀ ਦੇ ਨਾਲ ਹੋਈ ਸੀ ਨਾ ਇਸ ਤੇ ਇਸ ਸ਼ਾਦੀ ਦੇ ਵਿੱਚੋਂ ਦੋ ਬੱਚੇ ਵੀ ਸਨ ਇਸ ਇਸ ਦੀ ਪਤਨੀ ਦੀ ਜਿਹੜੀ ਰਜਨੀ ਆ ਇਸ ਦੇ ਇਲੀਜੀਟ ਰਿਲੇਸ਼ਨਸ ਜਿਹੜੇ ਆ ਆਪਣੇ ਕਰਦੇ ਹੀ ਬਾਹਰ ਇੱਕ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੋਨੂ ਸ਼ਰਮਾ ਜਿਹੜਾ ਸ਼ਰਮਾ ਕਲੋਨੀ ਤਰਨਤਨ ਰੋਡ ਦਾ ਰਹਿਣ ਵਾਲਾ ਹੈ ਉਸ ਦੇ ਨਾਲ ਹੋ ਗਏ ਇਸ ਸਾਰੀ ਚੀਜ਼ ਨੂੰ ਜਦੋਂ ਇਨਵੈਸਟਿਗੇਟ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਵੀ ਇਨ੍ਹਾਂ ਦੋਵਾਂ ਨੇ ਜਿਹੜੇ ਕਾਫੀ ਸਮੇਂ ਤੋਂ ਇਹਨਾਂ ਦੇ ਇਲੀਜੀਟ ਰਿਲੇਸ਼ਨਸ ਸਨ ਜਦੋਂ ਉਸ ਦਿਨ ਜਿਸ ਦਿਨੇ ਮਿਸ ਹੁੰਦਾ ਮਨੀ ਸ਼ਰਮਾ ਉਸ ਦਿਨ ਇਹਨਾਂ ਦੀ ਜਿਹੜੀ ਮਾਤਾ ਹੈ ਉਹ ਗੁਰਦੁਆਰੇ ਜਾਂਦੀ ਹੈ ਗੁਰਦੁਆਰੇ ਜਾਣ ਤੋਂ ਬਾਅਦ ਇਹ ਰਜਨੀ ਸ਼ਰਮਾ ਘਰ ਦੇ ਵਿੱਚ ਜਿਹੜੀ ਇਕੱਲੀ ਹੁੰਦੀ ਹੈ ਤੇ ਇਹ ਜਿਹੜਾ ਸੋਨੂ ਸ਼ਰਮਾ ਜਿਹੜਾ ਇਹ ਉਸ ਤੇ ਉਸ ਦੌਰਾਨ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ ਇਸੇ ਦੌਰਾਨ ਹੀ ਜਿਹੜਾ ਮੰਨੀ ਸ਼ਰਮਾ ਆ ਜਿਹੜਾ ਰਜਨੀ ਦਾ ਪਤੀ ਉਹ ਉਸ ਘਰ ਦੇ ਵਿੱਚ ਆਉਂਦਾ ਤੇ ਇਹਨਾਂ ਦੋਵਾਂ ਨੂੰ ਜਿਹੜਾ ਉਸ ਘਰ ਦੇ ਵਿੱਚ ਵੇਖਦਾ ਹੈ ਜਿਸ ਤੇ ਇਸ ਗੱਲ ਦਾ ਜਿਹੜਾ ਰੌਲਾ ਪੈਣ ਦੇ ਡਰੋਂ ਇਹਨਾਂ ਦੋਵਾਂ ਜਿਹੜਾ ਇਸ ਦੀ ਪਤਨੀ ਰਜਨੀ ਸ਼ਰਮਾ ਤੇ ਪਲੱਸ ਜਿਹੜਾ ਸੋਨੂ ਆ ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਮਨੀ ਸ਼ਰਮਾ ਦਾ ਗਲਾ ਕੁੱਟ ਕੇ ਉੱਥੇ ਮੌਕੇ ਤੇ ਤੇ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਉਸ ਤੋਂ ਬਾਅਦ ਇਸ ਦੀ ਜਿਹੜੀ Laash ਨੂੰ Activa ਦੇ ਅੱਗੇ ਰੱਖ ਕੇ ਇਨਾਂ ਚਬਾਲ ਰੇਨ ਦੇ ਵਿੱਚ ਜਾ ਕੇ ਜਿਹੜਾ ਸੋਨੂ ਸ਼ਰਮਾ ਆ ਉਸ ਦੇ ਵਿੱਚ ਸੁੱਟਿਆ ਜਿਹੜੀ ਗੋਤਾਖੋਰਾਂ ਦੀ ਮਦਦ ਦੇ ਨਾਲ ਪੁਲਿਸ ਪਾਰਟੀ ਨੇ ਖਾਲੜਾ ਜਿਹੜਾ ਥਾਣਾ ਆ ਉਸ ਦੇ ਲਾਗੋਂ ਜਿਹੜਾ ਇਸ ਨੂੰ ਰਿਕਵਰ ਕੀਤਾ ਗਿਆ ਤੇ ਤਾਂ ਪੋਸਟਮਾਰਟਮ ਕਰਾ ਕੇ ਜਿਹੜਾ ਵਾਰਸਾਂ ਦੇ ਹਵਾਲੇ ਕੀਤਾ ਜਾ ਚੁੱਕਾ ਹੈ ਇਸ ਸਾਰੇ ਜੀ ਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਥਾਣਾ ਗੇਟ ਕੀ ਮੱਦੇ ਵਿੱਚ ਮਕਦਮਾ ਨੰਬਰ 225 228 225 ਅੰਡਰ ਸੈਕਸ਼ਨ 103 ਬੀ ਐਨ ਐਸ ਜਿਹੜਾ ਦਰਜ ਕੀਤਾ ਗਿਆ ਇਸ ਦੇ ਵਿੱਚ ਇਹਨਾਂ ਦੋਵਾਂ ਦੋਸ਼ੀਆਂ ਦੀ ਜਿਹੜੀ ਗ੍ਰਿਫਤਾਰੀ ਕਰ ਲਈ ਗਈ ਹੈ ਜਿਹੜਾ ਵਾਰਦਾਤ ਵੇਲੇ ਜਿਹੜਾ ਐਕਟਿਵਾ ਵਰਤਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ ਜਿਸ ਪਰਨੇ ਦੇ ਮੰਨੀ ਸ਼ਰਮਾ ਦਾ ਗळा ਕੋਟਿਆ ਗਿਆ ਉਹ ਵੀ ਬਰਾਮਦ ਕਰ ਲਿਆ ਗਿਆ ਤੇ ਇਹਨਾਂ ਦੋਹਾਂ ਦੋਸ਼ੀਆਂ ਦੀ ਅਰੈਸਟ ਵੀ ਜਿਹੜੀ ਹੈ ਤਸਵਰ ਕਰ ਲਈ ਗਈ ਹੈ ਜਿਨ੍ਹਾਂ ਨੂੰ ਪੇਸ਼ ਅਦਾਲਤ ਕੀਤਾ ਜਾ ਚੁੱਕਾ ਹੈ ਤੇ ਇਹ ਇਸ ਵਕਤ ਪੁਲਿਸ ਰਿਮਾਂਡ ਤੇ ਹਨ ਮਕਦਮੇ ਦੀ ਤਫ਼ਤੀਸ਼ ਜਿਹੜੀ ਹੈ ਜਾਰੀ ਹੈ